ਜੈ ਸਾਹਿਬ ਸ਼੍ਰੀ ਕਾਂਸ਼ੀ।
ਜੈ ਭੀਮ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ।
ਅੱਜ ਕੰਮ ਤੋਂ ਆਇਆ ਮੈਂ ਤੇ ਮੈਨੂੰ ਆਉਣ ਸਾਰ ਮੈਂ ਦੇਖਿਆ ਤੇ ਪਤਾ ਲੱਗਿਆ ਮੈਨੂੰ ਕਿ ਜਿਹੜਾ ਪੰਜਾਬ ਦਾ ਸਾਬਕਾ ਪ੍ਰਧਾਨ, ਜਿਹਨੂੰ ਅਨੁਸ਼ਾਸਨਹੀਨਤਾ ਦੇ ਵਿੱਚ ਬਾਹਰ ਕੱਢ ਦਿੱਤਾ ਗਿਆ ਸੀਗਾ, ਤੇ ਉਹ ਅਨੁਸ਼ਾਸਨਹੀਨਤਾ ਜਿਹੜੀ ਆ ਮੁਕੇਰੀਆਂ ਤੋਂ ਮੈਂ ਇਹਦੀ ਸਟਾਰਟਿੰਗ ਆ ਜਿਹੜੀ, ਉਹਨੂੰ ਸਵਾਲ ਕਰਦਾ ਆ ਮੇਰੇ ਇਸ ਲਾਈਵ ਦੇ ਵਿੱਚ। ਉਧਰ ਪ੍ਰਦੀਪ ਝੰਡਾ ਵਿਖਾ ਦੀਂ। ਇਹ ਝੰਡਾ ਜਿਹੜਾ ਵਾ ਮੇਰੇ ਕਮਰੇ ਦੇ ਵਿੱਚ ਲੱਗਿਆ ਹੋਇਆ। ਮੁਕੇਰੀਆਂ ਦੇ ਵਿੱਚ ਜਿਹੜਾ ਮੈਨੂੰ ਗੱਲ ਸ਼ੁਰੂਆਤ ਆ ਜਿਹੜੀ ਮੈਂ ਮੁਕੇਰੀਆਂ ਤੋਂ ਤਾਂ ਕਰੂੰਗਾ ਕਿਉਂਕਿ ਇਹ ਜਿਮਨੀ ਚੋਣ ਸੀ 2019 ਦੀ ਇਲੈਕਸ਼ਨ ਤੋਂ ਬਾਅਦ ਦੇ ਵਿੱਚ, ਤੇ ਝਾੜੂ ਵਾਲਿਆਂ ਨੂੰ ਤੈਂ ਸਮਰਥਨ ਦਿੱਤਾ। ਉੱਥੇ ਮੈਂ ਰਾਜਨੀਤੀ ਦੇਖੀ ਕਿ ਮੈਂ ਜਿਹੜਾ ਰਾਜਨੀਤੀ ਦੇ ਵਿੱਚ ਵੀ ਹੋ ਸਕਦਾ ਵੀ ਤੇਰੇ ਕੁਛ ਕੋਈ ਗੱਲਬਾਤ ਹੋਵੇ, ਪਰ ਮੇਰੇ ਉਦੋਂ ਮਨ ਦੇ ਵਿੱਚ ਖੜਕਿਆ ਸੀ। ਤੈਂ ਖੜਕਿਆ ਇਸ ਕਰਕੇ ਸੀ ਵੀ ਚਾਰ ਜਿਮਨੀ ਚੋਣਾਂ ਸੀ ਜਲਾਲਾਬਾਦ ਵਾਲੀ ਸਾਈਡ ਔਰ ਜਿਹੜਾ ਮੁਕੇਰੀਆਂ, ਫਗਵਾੜਾ ਤੇ ਇੱਕ ਜਿਮਨੀ ਚੋਣ ਹੋਰ ਸੀ, ਹਾਂ, ਮੁੱਲਾਂਪੁਰ ਦਾਖੇ। ਮੁੱਲਾਂਪੁਰ ਦਾਖਾ ਦੇ ਵਿੱਚ ਮੈਂ ਪ੍ਰਚਾਰ ਕਰਕੇ ਆਇਆ। ਉਸ ਟਾਈਮ ਤੇ ਤੇਰੇ ਕੋਲੋਂ ਹਾਥੀ ਮੰਗਿਆ ਸੀ ਔਰ ਤੈਂ ਗਊ ਵਰਗਾ ਬੰਦਾ ਜਿਹੜਾ ਸਰਦਾਰ ਰਿਸ਼ਪਾਲ ਸਿੰਘ ਰਾਜੂ, ਜਿਹਨੂੰ ਤੈਂ ਬਲੀ ਦਾ ਬੱਕਰਾ ਬਣਾਇਆ ਔਰ ਮਿਸ਼ਨਰੀ ਕਮਿਸ਼ਨਰੀ ਹੋਣ ਦਾ ਤੈਂ ਤਗਮੇ ਵੰਡੇ ਔਰ ਕਿੰਨਿਆਂ ਨੂੰ ਪਤਾ ਨਹੀਂ ਕਿੰਨਿਆਂ ਕੁ ਨੂੰ ਤੈਂ ਪਾਰਟੀ ਤੋਂ ਬਾਹਰ ਕੀਤਾ, ਬਾਹਰ ਦਾ ਰਸਤਾ ਦਿਖਾਇਆ। ਔਰ ਤੈਨੂੰ ਸਵਾਲ ਇਹ ਆ ਵੀ ਤੂੰ ਜਿਹੜਾ ਫਗਵਾੜੇ ਤੇ ਇੱਕੇ ਟਾਈਮ ਜ਼ੋਰ ਲਵਾ ਦਿੱਤਾ ਸਾਰੇ ਪੰਜਾਬ ਦਾ। ਆਮ ਉਦੋਂ ਬਾਅਦ ਦੇ ਵਿੱਚ 117 ਜਿਹੜੀ ਆ ਦੀਆਂ 117 ਜਿਹੜੀਆਂ ਅਸੀਂ ਇਲੈਕਸ਼ਨ ਲੜਦੇ ਰਹੇ ਆ, 13 ਲੜੀਆਂ ਵੀ ਆ ਲੋਕ ਸਭਾ ਦੀਆਂ, 13 ਦੀਆਂ 13। ਤੇ ਪਰ ਤੂੰ ਉਹ ਜਿਹੜਾ ਸੀਗਾ, ਉਸ ਨੂੰ ਤੈਂ ਦਰਕਿਨਾਰ ਕਰ ਦਿੱਤਾ। ਵਰਕਰਾਂ ਨੂੰ ਤੂੰ ਜਲੰਧਰ ਦੇ ਵਿੱਚ ਭੇਡਾਂ, ਦਗੜ ਦੱਲੇ ਔਰ ਜਿਹੜਾ ਵੀ ਦਗੜ ਦੱਲੇ ਤੂੰ ਬੋਲਿਆ। ਅੱਜ ਤੂੰ ਕਿਹੜੀ ਭੇਡ ਆ? ਤੂੰ ਵਰਕਰਾਂ ਨੂੰ ਨੀਲੀਆਂ ਭੇਡਾਂ ਦੱਸਦਾ ਸੀ ਨਾ, ਤੂੰ ਨੀਲੀਆਂ ਭੇਡਾਂ ਦੱਸਦਾ ਸੀ ਵਰਕਰਾਂ ਨੂੰ। ਅੱਜ ਤੂੰ ਦੱਸ ਕਿਹੜੀ ਭੇਡ ਆ? ਚਿੱਟੀਆਂ, ਕਾਲੀਆਂ। ਔਰ ਉੱਥੇ ਤੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਸੀ, ਚਲੋ ਵਰਕਰ ਉੱਥੇ ਚਾਹ ਪਾਣੀ ਪੀਣ ਜਾਂਦਾ, ਤੂੰ ਲਾਉਂਦਾ ਹੀ ਨਾ, ਵੱਡਿਆ ਸਰਮਾਏਦਾਰਾ, ਤੂੰ ਉੱਥੇ ਉਹਨਾਂ ਨੂੰ ਕਾਂਗਰਸੀ ਦੱਸਦਾ ਸੀ। ਅੱਜ ਤੇਰੇ ਮੈਂ ਪੱਤੇ ਖੋਲੂੰਗਾ। ਇਹ ਪੱਤੇ ਮੈਂ 21 ਦੇ ਵਿੱਚ ਵੀ ਖੋਲ੍ਹ ਦਿੱਤੇ ਸੀ ਤੇਰੇ ਪਿੰਡ ਮੌਜੂਕੇ, ਪਰ ਤੂੰ ਆਪਦੇ ਦਲਾਲ ਤੋਂ, ਤੇਰੇ ਚਮਚੇ ਨੇ ਜਿਹੜਾ ਉਹ ਮੇਰੀ ਵੀਡੀਓ ਡਿਲੀਟ ਕਰਵਾਈ। ਅੱਜ ਤੇਰੇ ਪੱਤੇ ਖੋਲੂੰਗਾ ਮੈਂ ਦੁਬਾਰਾ ਫੇਰ। 27 ਦਾ ਇਲੈਕਸ਼ਨ ਆ ਪੰਜਾਬ ਦੇ ਵਿੱਚ, ਕਿਉਂਕਿ 27 ਦੇ ਇਲੈਕਸ਼ਨ ਦੇ ਵਿੱਚ ਤੈਂ ਕਾਂਗਰਸ ਪਾਰਟੀ ਦੇ ਨਾਲ ਜਾਣਾ, ਪਰ ਮੈਨੂੰ ਲੱਗਦਾ ਸੀ ਵੀ ਤੂੰ ਚੁਸਤ ਚਮਾਰ ਆ, ਪਰ ਤੇਰੇ ਕੋਲੋਂ ਚੁਸਤ ਚਮਾਰ ਸਲੋਤਰੀ ਬਣ ਨਹੀਂ ਹੋਇਆ। ਡੰਗਰਾ, ਤੂੰ ਬਹੁਤ ਆਪਦੇ ਆਪ ਨੂੰ ਮਿਸ਼ਨਰੀ ਕਹਾਉਂਦਾ ਸੀ। ਸਾਹਿਬ ਨੇ ਕਿਹਾ ਸੀ, ਜਿਹੜਾ ਹੁਨਰ ਦੇ ਸਕਦਾ ਉਹ ਹੁਨਰ ਦੇਵੇ, ਜਿਹੜਾ ਪੈਸਾ ਦੇ ਸਕਦਾ ਉਹ ਪੈਸਾ ਦੇਵੇ, ਜਿਹੜਾ ਸਮਾਂ ਦੇ ਸਕਦਾ ਉਹ ਸਮਾਂ ਦੇਵੇ। ਤੇ ਤੂੰ ਵਰਕਰਾਂ ਨੂੰ ਜਿਹੜਾ ਵਾ ਇਹ ਆਪਦੀ ਜੁੱਤੀ ਦੇ ਨੋਕ ਦੇ ਬਰਾਬਰ ਸਮਝਿਆ? ਦਗੜ ਦੱਲੇ ਤੂੰ ਦੱਸਦਾ ਰਿਹਾ। ਸ਼ਰਮ ਆਉਣੀ ਚਾਹੀਦੀ ਆ ਤੈਨੂੰ। ਮੈਨੂੰ 4 ਸਾਲ ਤੋਂ ਮੈਂ ਘਰੇ ਬੈਠਾ, ਅੱਜ ਵੀ ਅਹੁਦਾ ਨਹੀਂ ਮੇਰੇ ਕੋਲੇ ਬੀਐਸਪੀ ਦਾ, ਪਰ ਮੈਂ ਸਾਹਿਬ ਕਾਂਸ਼ੀ ਰਾਮ ਦਾ ਸਿਪਾਹੀ ਆ। ਇੱਕ ਸਲੋਤਰੀ, ਓਏ ਡੰਗਰਾ, ਤੈਨੂੰ ਜਦ ਤੇਰੀ ਮੈਂ ਪੁਰਾਣੀ ਵੀਡੀਓ ਦੇਖੀ, ਉਹ ਬਾਈ ਮੈਂ ਮਹਿੰਦਰਪਾਲ ਦਾ ਤੇਂਗ ਦਾ ਚੇਲਾ ਵਾਂ, ਔਰ ਜਿਹੜਾ ਚੇਲੇ ਦੇ ਉਹਦੇ ਨਾਲ ਨਾਲ ਮਸਲਾ ਇਹ ਗੱਲ ਦਾ ਬਣਦਾ, ਉਹਨਾਂ ਨੇ ਕੜੱਕੀ ਲਾਈ, ਤੂੰ ਕਹਿੰਦਾ ਪਹਾੜ ਖੋ, ਮੈਂ ਚੂਹਾ, ਉਹ ਚੂਹਾ ਵਾਂ। ਅਗਲਿਆਂ ਨੇ ਸ਼ਿਕੰਜਾ ਲਾਇਆ ਨਾ ਇਧਰੋਂ ਮਾਲਵੇ ਦੇ ਵਿੱਚੋਂ, ਤੈਨੂੰ ਮੀਟਿੰਗਾਂ ਲੈਣ ਤੋਂ ਹਟ ਗਿਆ ਸੀ, ਕਿਉਂਕਿ ਮੈਂ ਵਿਰੋਧੀ ਸੀ, ਮੈਂ ਝੁਕਿਆ ਨਹੀਂ ਤੇਰੇ ਮੂਹਰੇ ਤੇ ਨਾ ਮੈਂ ਆਪਦੀ ਰਹਿੰਦੀ ਜ਼ਿੰਦਗੀ ਤੱਕ ਤੇਰੇ ਮੂਹਰੇ ਝੁਕੂੰਗਾ। ਤੂੰ ਕਮਿਸ਼ਨਰੀ ਸੀ, ਕਮਿਸ਼ਨ ਖਾਧਾ ਔਰ ਕਮਿਸ਼ਨ ਖਾਧਾ ਜਿਹੜਾ, ਔਰ ਇਹ ਜਿਹੜਾ ਤੂੰ ਰੌਲਾ ਪਾ ਰਿਹਾ ਸੀ ਵੀ ਬੈਨੀਪਾਲ ਪਾਰਟੀ ਵੇਚ ਗਿਆ, ਉਹਨੇ ਉਹ ਕੀਤਾ, ਯੋ ਕੀਤਾ, 20 ਸੀਟਾਂ ਸੀ, ਮਹਿਲ ਕਲਾਂ ਦੀ ਸੀਟ ਵੀ ਜਾਂਦੀ ਸੀ ਜੇ ਮੈਂ ਨਾ ਰੌਲਾ ਪਾਉਂਦਾ ਤਾਂ। ਤੈਂ ਬਾਹਰੋਂ ਜਿਨ੍ਹਾਂ ਨਾਲ ਸਮਝੌਤਾ ਸੌਦਾ ਕੀਤਾ ਤੈਂ, ਤੇਰੇ ਤਾਂ ਤੂੰ ਤਾਂ ਗੋਲ ਕਰਵਾ ਲਿਆ ਓਏ, ਹੈਂ? ਟੈਂਪੂ ਵਾਲਾ ਤੇਰਾ ਗੇਅਰ ਪਾਇਆ ਹੋਇਆ ਸੀ ਉੱਥੇ, ਐਂ ਭੱਜਦਾ ਸੀ, ਪਤਾ ਨਹੀਂ ਜਿਵੇਂ ਲੱਤਾਂ ਨੂੰ ਜੂੜ ਪਾਇਆ ਹੁੰਦਾ ਤੇਰੇ। ਹੂੰ? ਜਦੋਂ ਫੁੱਟਬਾਲ ਮੈਚ ਗਰਾਊਂਡ ਦੇ ਵਿੱਚ ਤੈਨੂੰ ਆਪਦੀ ਹੋਂਦ ਨਹੀਂ ਦਿਖਾਉਣੀ ਆਈ, ਤੂੰ ਸੀਰੀ ਬਣ ਗਿਆ ਉਹਨਾਂ ਦਾ। ਅੱਜ ਮਨੂਵਾਦੀ ਪਾਰਟੀ ਜਿਹੜਾ ਬੰਦਾ, ਇੱਕ ਗੱਲ ਸੁਣ ਸਲੋਤਰੀ, ਅਗਲੇ ਜਦੋਂ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਜਿਹੜਾ ਉਹਨੂੰ ਨਾ ਉੱਥੇ ਲੈ ਕੇ ਗਏ ਗਾਂਧੀ ਦੇ ਕੋਲੇ, ਉੱਥੇ ਚਰਖਾ ਕੱਤ ਕੇ ਆਇਆ। ਉਦੋਂ ਬਾਅਦ 'ਚ ਤੇਰਾ ਅੱਬਾ, ਅੱਬਾ ਕਹੂੰਗਾ, ਤੇਰਾ ਅੱਬਾ ਜਿਹੜਾ ਉਹਨੂੰ ਫਿਰ ਨਾਗਪੁਰ ਲੈ ਕੇ ਆਇਆ, ਉੱਥੇ ਝਾਂਜਰਾਂ ਪਵਾ ਕੇ ਲਿਆਂਦੀਆਂ ਅਗਲੇ ਦੇ। ਇਹ ਕਹਿੰਦਾ ਸੀ ਨਾ ਝੰਡਾ ਵੀ ਮੈਂ ਦਬਦਾ ਨਹੀਂ, ਮੈਂ ਸ਼ਡਿਊਲ ਕਾਸਟ ਬੋਲਦਾ ਵਾਂ। ਤੈਂ ਸਾਡੇ ਬੰਦਿਆਂ ਦੇ ਲਈ ਇੱਕ ਕੰਮ ਨਹੀਂ ਚੰਗਾ ਕੀਤਾ। ਤੁਸੀਂ ਕਹਿੰਦੇ ਸੀਗੇ ਅਸੀਂ ਕੰਮ ਪੈਦਾ ਕਰਕੇ ਦੇਵਾਂਗੇ, ਪਰ ਤੁਸੀਂ ਕੰਮ ਕਰਨ ਦੇ ਵਿੱਚ ਵੀ ਫੇਲ ਹੋਏ ਹੋ ਅੱਜ। ਮੈਂ ਕਹਿੰਦਾ ਬਹੁਤ, ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ ਕਿ ਮੈਂ ਮਿੱਟੀ ਦੇ ਮਾਧੋ ਤਿਆਰ ਕਰਦਾ ਵਾਂ, ਤੂੰ ਤਾਂ ਮਿੱਟੀ ਦਾ ਮਾਧੋ ਵੀ ਨਹੀਂ ਰਿਹਾਗਾ, ਹੁਣ ਚੂਪੇ ਹੋਏ ਅੰਬ ਦੀ ਤਰ੍ਹਾਂ ਵਾਂ, ਤੇ ਤੁਸੀਂ ਤਿੰਨੇ ਦੇ ਤਿੰਨੇ ਰਹਿ ਜਾਣੇ ਆ। ਤੇ ਮੈਂ ਗੁਜ਼ਾਰਿਸ਼ ਕਰੂੰਗਾ, ਅਰਜ਼ੋਈ ਕਰੂੰਗਾ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਕਿ ਇਹਨਾਂ ਨੂੰ ਕਮਿਸ਼ਨਰੀ, ਤੇ ਮੇਰੇ ਕੋਲ ਗੱਲ ਲਿਖਵਾਈ ਸੀ ਇੱਕ ਵੀ ਕਮਿਸ਼ਨਰੀਆਂ ਨੂੰ ਸਾਈਡ ਤੇ ਕਰੋ ਔਰ ਨਵੀਂ ਫੌਜ ਤਿਆਰ ਕਰੋ। ਔਰ ਸਾਹਿਬ ਮੈਨੂੰ ਪਤਾ ਲੱਗਿਆ, ਹਜੇ ਮੈਂ ਘੋਖ ਪੜਤਾਲ ਨਹੀਂ ਕੀਤੀ, ਮੈਂ ਹਜੇ ਕੰਮ ਤੋਂ ਹੀ ਆਇਆ, ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਤੈਂ ਸਾਹਿਬ ਕਾਂਸ਼ੀ ਰਾਮ ਦੀ ਫੋਟੋ ਦਿੱਤੀ ਚੌਰਿਆ ਮੇਰੇ ਕੋਲੋਂ, ਤੈਂ ਪੋਸਟ ਪਵਾਈ ਕਿ ਜੇ ਉਹ ਮੇਰੇ ਕੋਲ ਪੋਸਟਾਂ ਵੀ ਹੈਗੀਆਂ, ਉਹ ਸਾਰੀਆਂ ਮੈਂਸ਼ਨ ਕਰੂੰਗਾ। ਜਿਹੜੇ ਇਹਦੇ ਕਤੂਰੇ ਸੀ ਨਾ ਚਮਚੇ, ਚੰਮ ਦੇ ਨਾਲ ਬੱਝੇ ਹੋਏ, ਅੱਜ ਦੱਸਣ ਉਹ ਵੀ ਕਿੱਥੇ ਆ ਸਲੋਤਰੀ ਖੜਾ। ਔਰ ਮੇਰੇ ਕੋਲ ਤਾਂ ਬੀਐਸਪੀ ਦਾ ਅਹੁਦਾ ਵੀ ਨਹੀਂ, ਅੱਜ ਵੀ ਬੀਐਸਪੀ ਲਈ ਕੰਮ ਕਰਦਾ, ਕੱਲ੍ਹ ਨੂੰ ਵੀ ਕਰੂੰਗਾ ਮੈਂ। ਪਰ ਤੂੰ ਮਿਸ਼ਨ ਦਾ ਬੇੜਾ ਗਰਕ ਕਰ ਦਿੱਤਾ। 20 ਸੀਟਾਂ ਦੇ ਉੱਤੇ ਚਾਰ ਪੰਜ ਬੰਦੇ ਬਸ ਇਦਾਂ ਦੇ, ਜੇ ਕਿਤੇ ਰਾਏਕੋਟ ਵਾਲੇ ਮੇਰੀ ਗੱਲ ਆਖੇ ਲੱਗ ਜਾਂਦੇ ਤੇ ਸੀਟ ਉੱਥੇ ਵੀ ਹਾਥੀ ਦੇ ਬੰਦਾ ਵਰਕਰ ਲਟਦਾ ਪਿਆ ਹੁੰਦਾ।
ਪਰ ਉਹਨਾਂ ਨੇ, ਚਲੋ ਉਹ ਕਿਵੇਂ ਵੀ ਸਮਝੋ, ਉਹਨਾਂ ਨੇ ਗੱਲਬਾਤ ਕੀਤੀ, ਪਰ ਤੇਰੇ ਪੱਤੇ ਮੈਂ ਹੁਣ ਸ਼ੋਅ ਕਰਦਾ। ਤੈਂ 27 ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰਨੀ ਆ, ਜਿਹੜੀ ਮੇਰੇ ਗੱਲ ਦਿਮਾਗ 'ਚ ਸੀ, ਪਰ ਤੈਨੂੰ ਚਸਕਾ ਪਿਆ ਕੁਰਸੀ ਦਾ। ਸਾਹਿਬ ਨੇ ਕਿਹਾ ਸੀ, ਜਿਹੜੇ ਕੁਰਸੀ ਗਰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਚਟਨੀ ਬਣਾ ਦਿਓ, ਤੇ ਚਟਨੀ ਤੇਰੀ ਇਹੋ ਜਿਹੀ ਬਣਨੀ ਆ ਹੁਣ, ਜਿਹੜਾ ਤੂੰ ਧੋਬੀ ਦੇ ਕੁੱਤੇ ਵਾਲੀ ਤੇਰੇ ਨਾਲ ਗੱਲ ਹੋਣੀ ਆ, ਨਾ ਤੂੰ ਘਰ ਦਾ ਰਹਿਣਾ ਔਰ ਨਾ ਤੂੰ ਘਾਟ ਦਾ ਰਹਿਣਾ ਵਾ। ਇਸ ਕਰਕੇ ਵੀ ਜਿਹੜਾ ਤੂੰ ਅੱਜ ਸਵਾਦ ਲੈਣ ਦਾ ਮਾਰਾ ਤੈਂ ਜਿਹਨੂੰ ਕੱਢਿਆ ਰਿਸ਼ਪਾਲ ਰਾਜੂ ਨੂੰ, ਉਹ ਤਾਂ ਅੱਜ ਵੀ ਐਸਸੀ ਕਮਿਸ਼ਨ ਦਾ ਡਿਪਟੀ ਡਾਇਰੈਕਟਰ ਆ। ਮੈਨੂੰ ਪਤਾ ਲੱਗਿਆ ਵੀ ਤੈਨੂੰ ਤਾਂ ਹਲਕੇ ਦਾ ਕਹਿੰਦੇ ਪ੍ਰਧਾਨ ਲਾਇਆ। ਲੱਖ ਦੀ ਲਾਹਨਤ ਤੇਰੇ ਇਹੋ ਜਿਹੇ ਤੇ, ਲੱਖ ਦੀ ਲਾਹਨਤ ਤੇਰੇ ਤੇ ਇਹੋ ਜਿਹੇ ਬੇਵਕੂਫ ਡੰਗਰ, ਕੜੀ ਦਾ ਕੜੀ ਰਹਿ ਗਿਆ। ਔਰ ਤੂੰ ਜਿਹੜਾ ਮਖੌਟਾ ਪਾਇਆ ਸੀ ਨਾ, ਤੂੰ ਜਿਹੜਾ ਮਖੌਟਾ ਪਾਇਆ ਸੀ ਕਿ ਜਿਹੜਾ ਮੈਂ ਵੀ ਸਿੱਖ ਚਿਹਰਾ ਮੂਹਰਾ ਹੋਣ ਦਾ, ਔਰ ਤੇਰਾ ਤੂੰ ਚੰਦ ਆ, ਸਿੰਘ ਨਹੀਂ, ਤੂੰ ਕਾਂਸ਼ੀ ਰਾਮ ਦਾ ਸਿਪਾਹੀ ਨਹੀਂ, ਤੂੰ ਸਾਹਿਬ ਕਾਂਸ਼ੀ ਰਾਮ ਦਾ ਗਦਾਰ ਆ। ਤੇਰੇ ਜਿੱਦੇ ਉਹ ਜਿਹੜਾ ਨਵੇਂ ਸ਼ਹਿਰ ਦੇ ਵਿੱਚ ਆ ਪਿੱਛੇ ਜੇ ਘਟਨਾ ਵਾਪਰੀ ਆ ਕਿ ਬੀਐਸਪੀ ਦੇ ਜਿਹੜਾ ਐਮਸੀ ਆ ਉਹਦੇ ਨਾਲ, ਤੇਰੇ ਪਿੱਛੇ ਮੈਂ ਤੇਰੇ ਧਿਆਨ ਮੇਰਾ ਤੇਰੇ ਤੇ ਸੀ। ਨਿਮਰਤਾ ਸਾਧ ਵਰਗੀ ਆ, ਅੱਖ ਬਾਜ ਵਰਗੀ ਆ। ਔਰ 27 ਦੇ ਵਿੱਚ ਤੂੰ ਕਾਂਗਰਸ ਪਾਰਟੀ ਜੁਆਇਨ ਕਰੇਗਾ। ਅੱਜ ਤੇਰੇ ਮੈਂ ਪੱਤੇ ਖੋਲਦਾ ਵਾਂ। ਅੱਜ ਤਾਂ ਤੂੰ ਸਿਰਫ ਸਵਾਦ ਲੈਣ ਦਾ ਮਾਰਾ ਗਿਆ ਵਾਂ, ਤੇ ਜੇ ਨਾ ਗਿਆ ਤਾਂ ਮੈਨੂੰ ਫਿੱਟੇ ਲਾਹਨਤ ਕਹੀਂ, ਕਿਉਂਕਿ ਤੂੰ ਜਾਣਾ ਉਧਰ ਨੂੰ ਆ। ਇੰਨਾ ਤੂੰ ਭੋਲਾ ਨਹੀਂ। ਤੈਂ ਪੰਜਾਬ ਦਾ ਮਿਸ਼ਨ ਦਾ ਬੇੜਾ ਗਰਕ ਕਰ ਦਿੱਤਾ, ਪੂਰਾ ਪੰਜਾਬ ਖਾਲੀ ਕਰ ਦਿੱਤਾ। ਤੇ ਕਮਿਸ਼ਨਰੀ ਉਹ ਲਾਏ ਬੰਦੇ, ਔਰ ਸੈਲਾ ਜਿਹੜਾ, ਸੈਲੇ ਦੀ ਵੀ ਪੋਸਟ ਪਾਉਂਗਾ ਮੈਂ, ਜਿਹੜਾ ਕੈਪਟਨ ਨੂੰ ਇਹ ਕਹਿੰਦਾ ਸੀਗਾ ਵੀ ਮੈਂ ਬੀਐਸਪੀ ਦਾ ਪ੍ਰਧਾਨ ਬੋਲਦਾ ਵਾਂ, ਸਾਰਿਆਂ ਦੇ ਸਕਰੀਨਸ਼ਾਟ ਪਏ ਆ ਮੇਰੇ ਕੋਲ। ਔਰ ਤੂੰ ਜਿਹੜਾ ਮੈਨੂੰ ਐਦਾਂ ਦੀਆਂ, ਤੈਂ ਮੈਨੂੰ ਪਾਰਟੀ ਤੋਂ ਬਾਹਰ ਕੱਢਿਆ। ਮੈਂ ਅੱਜ ਵੀ ਮੇਰੇ ਘਰੇ ਕਮਰੇ ਦੇ ਵਿੱਚ ਝੰਡੇ ਲੱਗੇ ਹੋਏ ਆ, ਘਰ ਤੇ ਵੀ ਲੱਗਿਆ ਹੋਇਆ। ਔਰ ਤੇਰੇ ਕੋਲ ਤਾਂ 4 ਮਹੀਨੇ ਨਹੀਂ ਕੱਢ ਹੋਏ, ਮੈਨੂੰ ਤਾਂ 21 ਦੇ ਵਿੱਚ ਕੀਤਾ ਵਾ। ਮੇਰੀ ਨਿੱਜੀ ਲੜਾਈ ਨਹੀਂ ਸੀ, ਇਹਨਾਂ ਝੰਡੇ ਲਾਉਣ ਦੀ ਲੜਾਈ ਸੀ ਮੇਰੀ। ਮੈਂ ਝੰਡੇ ਲਾਉਂਦਾ ਸੀ। ਤੈਨੂੰ ਖੋਤਿਆ ਇਸ ਗੱਲ ਦੀ ਸਮਝ ਨਹੀਂ ਆਈ ਵੀ ਤੈਨੂੰ ਇਸ ਗੱਲ ਦੀ ਈਗੋ ਮਾਰ ਗਈ ਵੀ ਜੇ ਇਹਨਾਂ ਨੇ ਧਰਮਕੋਟ ਹਲਕਾ ਸਭ ਤੋਂ ਡੈੱਡ ਹਲਕਾ ਚੱਕ ਲਿਆ ਤਾਂ ਸਾਡਾ ਇਹ ਮਲੀਆ ਮੇਟ ਕਰ ਦੇਣਗੇ, ਕਿਉਂਕਿ ਅਸੀਂ 2 ਮਹੀਨਿਆਂ ਦੇ ਵਿੱਚ 100 ਤੋਂ ਲਗਭਗ ਝੰਡੇ ਲਾ ਗਏ ਸੀਗੇ। ਪਰ ਤੈਨੂੰ ਇਹ ਗੱਲ ਚੁਭੀ, ਤੈਨੂੰ ਸਟੇਜ ਮੁੱਖ ਮਹਿਮਾਨਗੀਆਂ ਮਾਰ ਗਈਆਂ। ਸਾਨੂੰ ਜਿਹੜਾ ਵਰਕਰੀ ਆ, ਉਹ ਵਰਕਰਾਂ ਦੇ ਜਿੱਥੇ ਦੋ ਚਾਰ ਦੋ ਬੰਦੇ ਪੱਟੇ ਅੱਜ ਮੈਂ, ਦੋ ਬੰਦੇ ਪੱਟੇ, ਇੱਕ ਕਾਂਗਰਸੀ ਔਰ ਇੱਕ ਜਿਹੜੇ ਜਿੱਥੇ ਆਮ ਜਿਹੜੇ 20% ਲੋਕ ਆ, ਜਿਹੜੇ ਮੌਕਾ ਵੇਖ ਕੇ, ਹਵਾ ਦੇਖ ਕੇ ਉਹ ਪੜਦੇ ਆ, ਔਰ ਮੋਗੇ ਹਲਕੇ ਦੇ ਆ, ਤਿੰਨ ਹਲਕਿਆਂ ਦੇ ਬੰਦੇ ਇਕੱਠੇ ਹੋਏ ਸੀ। ਪਰ ਉਹ ਤਾਂ ਇੱਕ ਅਲੱਗ ਚੀਜ਼ ਆ। ਤੂੰ ਭਾਲਦਾ ਮੁੱਖ ਮਹਿਮਾਨਗੀਆਂ, ਹੁਣ ਵੇਖਾਂਗੇ ਤੈਨੂੰ ਮਨੂ ਦੇ। ਉਹਦਾ ਕੇਜਰੀਵਾਲ ਨੇ ਤਾਂ ਸ਼ਰੇਆਮ ਇੱਕ ਤੇ ਗੱਲ ਕਹੀ ਹੋਈ ਆ ਕਿ ਜਿਹੜਾ ਅਸੀਂ ਤਾਂ ਸੰਘ ਵਾਲੇ ਆ, ਤੇ ਤੂੰ ਉੱਥੇ ਛਣਕਣਾ ਛਣਕਾਉਣ ਗਿਆ ਕਿ ਜੁੱਤੀਆਂ ਚੱਟਣ ਗਿਆ ਗਾਂਧੀ ਦੇ ਦਰੀਜਨ? ਇਹ ਤੇਰੇ ਮੈਂ ਪੱਤੇ ਖੋਲ ਦਿੱਤੇ ਆ। 27 ਦੇ ਵਿੱਚ ਤਾਂ ਕਾਂਗਰਸ ਪਾਰਟੀ ਜੁਆਇਨ ਕਰਨੀ ਆ। ਇੰਨਾ ਕਿ ਤੈਨੂੰ ਲੱਖ ਦੀਆਂ ਲਾਹਨਤਾਂ ਨੇ ਮੇਰੇ ਵੱਲੋਂ। ਮੈਂ ਤਾਂ 4 ਸਾਲ ਕੋਈ ਮੈਨੂੰ ਜਿਹੜੀ 22 ਦੇ ਵਿੱਚ ਆਫਰ ਵੀ ਆਈ ਮੇਰੇ ਕੋਲੇ ਵੀ ਐਮਐਲਏ ਦੀ ਚੋਣ ਲੜ ਲਾ, ਪਾਰਟੀ ਛੱਡ ਦੇ, ਮੈਂ ਕਿਹਾ ਮਤਲਬ ਨਹੀਂਗਾ। ਇਹ ਰਹਿੰਦੀ ਜ਼ਿੰਦਗੀ 'ਚ ਜਾਊਂਗਾ ਨੀਲੇ ਤੇ, ਨੀਲੇ ਦੇ ਵਿੱਚ ਜੰਮਿਆ ਤੇ ਨੀਲੇ ਦੇ ਵਿੱਚ ਹੀ ਮਰੂੰਗਾ। ਰਾਜ ਕਰਾਂਗੇ ਤਾਂ ਆਪਦੇ ਬਹੁਜਨ ਸਮਾਜ ਦੇ ਸਿਰ ਤੇ ਕਰਾਂਗੇ, ਨਹੀਂ ਨਹੀਂ। ਇਸ ਕਰਕੇ ਵੀ ਤੈਨੂੰ ਲੱਖ ਲੱਖ ਦੀਆਂ ਲਾਹਣਤਾਂ ਤੈਨੂੰ ਮੇਰੇ ਵੱਲੋਂ। ਇੰਨਾ ਕਹਿੰਦੇ ਹੋਏ ਜੈ ਭੀਮ, ਜੈ ਭਾਰਤ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ। ਫਿਨਿਸ਼ ਕਰ ਦੇ ਪ੍ਰਦੀਪ।
ਇੱਕ ਮਿੰਟ।
ਫਿਨਿਸ਼ ਕਰ।
ਸਲੋ ਕਨੈਕਟ ਆ ਰਿਹਾ।
ਹੋਰ ਕਰ।